ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਸੂਬੇ ਭਰ ਦੇ ਵਿੱਚ ਅਪਰਾਧ ਜਿਹੜਾ ਵਾਧਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਦੇ ਵੱਲੋਂ ਵੀ ਲਗਾਤਾਰ ਹੀ ਇਸ ਤੇ ਨਕੇਲ ਕੱਸਣ ਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ। ਤੇ ਇਸੇ ਦਰਮਿਆਨ ਦੱਸ ਦਈਏ ਕਿ ਬਠਿੰਡਾ ਦੇ ਵਿੱਚ ਪੁਲਿਸ picket ਦਾ ਉਦਘਾਟਨ ਕੀਤਾ ਗਿਆ, ਜਿੱਥੇ ਜਗਰੂਪ ਸਿੰਘ ਗਿੱਲ ਜੋ ਕਿ MLA ਨੇ, ਉਹਨਾਂ ਦੇ ਨਾਲ ਅਮਨੀਤ ਕੌਂਡਲ SSP Bathinda ਤੇ ਡਿਪਟੀ ਕਮਿਸ਼ਨਰ ਬਠਿੰਡਾ ShowkatAhmedParray ਵੀ ਮੌਜੂਦ ਰਹੇ ਨੇ। ਤੇ ਇਸੇ ਦਰਮਿਆਨ MLA ਸਾਹਿਬ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਅਪਰਾਧ ਤੇ ਜੇਕਰ ਨੱਥ ਪਾਉਣੀ ਹੈ ਤਾਂ ਸੂਬੇ ਦੇ ਵਿੱਚ ਜਦੋਂ ਦਾਖਲ ਕਰਦੇ ਨੇ ਬਦਮਾਸ਼, ਇਹਨਾਂ ਨੂੰ ਉਸ ਵੇਲੇ ਫੜਿਆ ਜਾਣਾ ਬੇਹੱਦ ਜ਼ਰੂਰੀ ਹੈ ਤੇ ਜ਼ਿਲ੍ਹਿਆਂ ਦੇ ਵਿੱਚ ਵੀ ਜਿਵੇਂ ਹੀ ਇਹ ਐਂਟਰ ਕਰਦੇ ਨੇ ਤਾਂ ਇਹਨਾਂ ਨੂੰ ਉੱਥੇ ਹੀ ਜੇ ਫੜ ਲਿਆ ਜਾਵੇ ਤਾਂ ਅਪਰਾਧ ਦੇ ਵਿੱਚ ਕਾਫੀ ਜਿਹੜੀ ਹੱਦ ਤੱਕ ਕਟੌਤੀ ਉਹਨਾਂ ਦਾ ਕਹਿਣਾ ਹੈ ਕਿ ਕੀਤੀ ਜਾ ਸਕਦੀ ਹੈ। ਇਸ ਨੂੰ ਲੈ ਕੇ ਪੁਲਿਸ picket ਦਾ ਜਿਹੜਾ ਉਦਘਾਟਨ ਹੈ ਉਹਨਾਂ ਵੱਲੋਂ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਥਾਂ ਥਾਂ ਤੇ ਕੈਮਰੇ ਲਗਾਏ ਗਏ ਨੇ ਤਾਂ ਜੋ ਇਹਨਾਂ ਬਦਮਾਸ਼ਾਂ ਤੇ ਨਕੇਲ ਕੱਸੀ ਜਾਵੇ ਤੇ ਜਿਹੜੀਆਂ ਅਪਰਾਧਿਕ ਵਾਰਦਾਤਾਂ ਨੇ ਇਸ ਨੂੰ ਘਟਾਉਣ ਦੇ ਲਈ ਤੇ ਇਸ ਤੇ ਨਕੇਲ ਕੱਸਣ ਦੇ ਲਈ ਪੁਲਿਸ ਪ੍ਰਸ਼ਾਸਨ ਲਗਾਤਾਰ ਹੀ ਅਜਿਹੇ ਉਪਰਾਲੇ ਕਰ ਰਿਹਾ ਹੈ।
ਅੱਜ ਅਸੀਂ ਗੁਰੂਕੁਲ ਰੋਡ ਦੇ ਉੱਤੇ ਮੇਰੇ ਨਾਲ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ShowkatAhmedParray ਜੀ ਔਰ ਬਹੁਤ ਸਤਿਕਾਰਯੋਗ ਮੈਡਮ SSP madam Avneet Kondal ਜੀ ਔਰ ਸਾਰੇ ਹੀ ਇਸ ਇਲਾਕੇ ਦੇ ਸ਼ਹਿਰ ਦੇ ਲੋਕ ਅਸੀਂ ਇੱਥੇ ਇਕੱਤਰ ਹੋਏ ਹਾਂ। ਔਰ ਇਸ ਇਕੱਤਰਤਾ ਦਾ ਜਿਹੜਾ ਮੁੱਖ ਮੰਤਵ ਸੀ, ਸ਼ਹਿਰ ਦੇ ਵਿੱਚ ਕ੍ਰਾਈਮ ਔਰ ਨਸ਼ਿਆਂ ਦੇ ਉੱਤੇ ਕਾਬੂ ਪਾਉਣਾ। ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ, ਸਾਨੂੰ ਮੁਹੱਲਿਆਂ ਦੇ ਵਿੱਚੋਂ ਗਰਾਊਂਡ ਲੈਵਲ ਦੀਆਂ ਰਿਪੋਰਟਾਂ ਮਿਲਦੀਆਂ, ਖਾਸ ਤੌਰ ਦੇ ਉੱਤੇ ਪਬਲਿਕ ਨੁਮਾਇੰਦਿਆਂ ਨੂੰ। ਮੈਂ ਮੇਰੇ ਸਾਥੀ ਐਮਸੀਆਂ ਨਾਲ ਵੀ ਸਲਾਹ ਮਸ਼ਵਰਾ ਕਰਦਾ ਰਹਿੰਦਾ ਔਰ ਉਹਨਾਂ ਨੂੰ ਮੈਂ ਜ਼ਿਲ੍ਹਾ ਅਧਿਕਾਰੀਆਂ ਦੇ ਨਾਲ, DC ਸਾਹਿਬ ਨਾਲ ਜਾਂ SSP ਸਾਹਿਬ ਨਾਲ ਸਾਂਝੇ ਕਰਦਾ। ਉਸ ਦੇ ਵਿੱਚੋਂ ਅਸੀਂ ਦੇਖਿਆ ਕਿ ਜੇ ਸ਼ਹਿਰ ਦੇ ਵਿੱਚੋਂ ਕ੍ਰਾਈਮ ਦੇ ਉੱਤੇ ਕਾਬੂ ਪਾਉਣਾ ਤੇ ਜਿਹੜੀਆਂ ਸ਼ਹਿਰ ਦੇ ਵਿੱਚ ਐਂਟਰੀਆਂ ਉਹਨਾਂ ਨੂੰ ਪਲੱਗ ਕਰਨਾ ਜ਼ਰੂਰੀ ਹੈ। ਉਸ ਨੂੰ ਸਾਹਮਣੇ ਰੱਖ ਕੇ ਅਸੀਂ ਗੁਰੂਕੁਲ ਰੋਡ ਦੇ ਉੱਤੇ ਪੁਲਿਸ picket ਬਣਾਈ ਹੈ ਔਰ ਬਹਿਮਣ ਪੁਲ ਦੇ ਉੱਤੇ, ਰਿੰਗ ਰੋਡ ਦੇ ਉੱਤੇ ਜਿੱਥੇ ਕੈਮਰੇ ਵੀ ਲਾਏ ਗਏ ਨੇ। ਔਰ ਇਸੇ ਤਰ੍ਹਾਂ ਜਿਹੜਾ ਕ੍ਰਾਈਮ ਕਈ ਵਾਰੀ ਹੁੰਦਾ ਸੀ ਰੇਲਵੇ ਗਰਾਊਂਡ ਕੋਲ, ਉੱਥੇ ਜਾ ਕੇ ਵੀ ਇੱਕ ਪੁਲਿਸ picket ਰੱਖੀ ਹੈ। ਇਸੇ ਤਰ੍ਹਾਂ ਧੋਬੀਆਣਾ ਜਿੱਥੇ ਸ਼ਿਕਾਇਤਾਂ ਆਉਂਦੀਆਂ ਨਸ਼ਾ ਵੇਚਣ ਦੀਆਂ ਜਾਂ ਕ੍ਰਾਈਮ ਦੀਆਂ, ਉੱਥੇ ਵੀ ਇੱਕ ਪੁਲਿਸ picket ਬਣਾਈ ਗਈ ਹੈ ਔਰ ਸੰਤਪੁਰਾ ਰੋਡ 'ਤੇ ਬਣਾਈ ਗਈ ਹੈ। ਮੈਡਮ SSP ਔਰ DC ਸਾਹਿਬ ਵੀ ਹਮੇਸ਼ਾ ਲੋਕਾਂ ਦੀਆਂ ਜਿਹੜੀਆਂ ਲਾਅ ਐਂਡ ਆਰਡਰ ਦੇ ਸੰਬੰਧ ਵਿੱਚ ਤਕਲੀਫਾਂ ਜਿਹੜੀਆਂ ਸੁਣਦੇ ਰਹਿੰਦੇ ਆ, ਉਹਨਾਂ ਦੀਆਂ ਸ਼ਿਕਾਇਤਾਂ ਸੁਣਦੇ ਰਹਿੰਦੇ ਨੇ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਲੋਕਾਂ ਨੂੰ ਜਾਗਰੂਕ ਵੀ ਕੀਤਾ ਔਰ ਆਰਗੇਨਾਈਜ਼ ਕੀਤਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕ੍ਰਾਈਮ ਕਰਨ ਵਾਲੇ ਲੋਕ ਹੈ ਉਹਨਾਂ ਦੇ ਖਿਲਾਫ ਖੜ੍ਹੇ ਹੋ ਕੇ ਕ੍ਰਾਈਮ ਦੀ ਜਿਹੜੀ ਇਤਲਾਹ ਹੈ, ਕ੍ਰਿਮੀਨਲ ਦੀ ਇਤਲਾਹ ਹੈ, ਉਹ ਪੁਲਿਸ ਨੂੰ ਦਈਏ। ਜੇ ਕੋਈ ਨਸ਼ਾ ਵੇਚਦਾ ਉਸ ਦੀ ਇਤਲਾਹ ਇਹਨਾਂ ਨੂੰ ਦਈਏ। ਇਹਦੇ ਨਾਲ ਬਠਿੰਡੇ ਦੇ ਵਿੱਚ ਜਿਹੜੇ ਕੈਮਰੇ ਵੀ ਲੱਗਣੇ ਨੇ, ਜਿਹੜੇ 4 ਦੇ ਕਰੀਬ ਕੈਮਰੇ ਨੇ ਔਰ ਜਿਹੜੇ ਹੋਰ ਰਹਿੰਦੀਆਂ ਥਾਵਾਂ ਨੇ, 50 ਕੁ ਲੱਖ ਦੀ ਹੋਰ ਡਿਮਾਂਡ ਮੈਡਮ SSP ਨੇ ਦੱਸੀ ਹੈ, ਉਹ ਵੀ DC ਸਾਹਿਬ ਨੇ ਕਿਹਾ ਕੰਪਲੀਟ ਹੋ ਜਾਏਗੀ। ਅਸੀਂ ਸਾਰੇ ਸ਼ਹਿਰ ਨੂੰ ਕਮਰਿਆਂ ਦੀ ਛਾਂ ਥੱਲੇ ਲੈ ਕੇ ਆ ਜਾਵਾਂਗੇ। ਜਿੱਥੇ ਵੀ ਕ੍ਰਾਈਮ ਹੋਊਗਾ, ਕੰਟਰੋਲ ਰੂਮ ਪੁਲਿਸ ਲਾਈਨ ਨਾਲ ਜੁੜਿਆ ਹੋਏਗਾ, ਕ੍ਰਿਮੀਨਲ ਨੂੰ ਲੱਭਣਾ ਸਾਡੇ ਲਈ ਸੌਖਾ ਹੋ ਜਾਏਗਾ। ਮੈਂ ਇਸ ਦੇ ਲਈ ਜਿੱਥੇ ਇੱਥੇ ਹਾਜ਼ਰ ਮੇਰੇ ਇਲਾਕੇ ਦੇ ਲੋਕਾਂ ਦਾ, ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦਾ, DC ਸਾਹਿਬ ਔਰ ਮੈਡਮ SSP ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਦੇ ਉਪਰਾਲਾ ਸਦਕੇ ਅਸੀਂ ਇਹ ਸਾਰੇ ਕੰਮ ਨੂੰ ਨੇਪਰੇ ਚੜ੍ਹਾਉਣ ਵਾਸਤੇ ਕੰਮ ਕਰ ਰਹੇ।
ਗਿੱਲ ਸਾਹਿਬ, ਗਿੱਲ ਸਾਹਿਬ, ਤੁਸੀਂ ਕਿਹਾ ਕਿ ਵੀ ਹੁਣ ਮੈਂ ਵੀ ਮਹੱਲਾ ਵਾਈਜ਼ ਜਿਹੜੀਆਂ ਮੀਟਿੰਗਾਂ ਕਰਾਂਗਾ, ਤੇ ਲਗਭਗ ਤਕਰੀਬਨ 3 ਸਾਲ ਹੋ ਗਏ ਸਰਕਾਰ ਨੂੰ, ਕਿਉਂ ਹੁਣ ਜ਼ਰੂਰਤ ਕਿਉਂ ਪਈ?
ਨਹੀਂ, ਮੈਂ ਪਹਿਲਾਂ ਵੀ ਕਰਦਾ ਜੀ, ਜਿਹੜੀਆਂ ਇਹ ਹੁਣ ਤਾਂ ਅੱਜ ਤੋਂ ਬਾਅਦ ਸ਼ੁਰੂ ਕਰਦੇ। ਮੈਂ ਤਾਂ ਤੁਸੀਂ ਤਾਂ ਮੇਰਾ ਜੀਵਨ ਦੇਖਿਆ ਬਚਪਨ ਤੋਂ ਲੈ ਕੇ, ਰੋਜ਼ ਹੀ ਮੁਹੱਲਿਆਂ 'ਚ ਫਿਰਨ ਹੁੰਦਾ। ਮੇਰੇ ਕੋਲੇ ਗਰਾਊਂਡ ਮੁਹੱਲੇ ਵਿੱਚ ਹੀ ਇਸ
ਗਿੱਲ ਸਾਹਿਬ, ਨਹਿਰ ਦੇ ਕੋਲ ਖੜੇ ਆ, ਗੰਦਗੀ ਤੇ ਸਾਰਾ ਸ਼ਹਿਰ ਪਿਛਲੇ 2 ਮਹੀਨੇ ਤੋਂ ਪਰੇਸ਼ਾਨ ਹੈ ਪਾਣੀ ਦੇ ਲਈ।
ਉਹਦੇ 'ਚ ਇਹ ਹੈ ਜੀ, ਆ ਗਏ ਆ ਆ ਜਾਂਦਾ ਹੈ। ਉੱਥੇ ਲੋਕਾਂ ਨੂੰ ਅਸੀਂ ਰੋਕ ਕੇ ਉਹਨਾਂ ਨੂੰ ਬੇਨਤੀਆਂ ਕਰੀਦੀਆਂ ਨੇ ਕਿ ਪਾਣੀ ਸਾਡੇ ਵਾਸਤੇ ਪਵਿੱਤਰ ਹੈ, ਅਸੀਂ ਪੀਣਾ, ਇਸ ਨੂੰ ਗੰਦਾ ਨਾ ਕਰੋ। ਮੈਂ ਤੁਹਾਡੇ ਰਾਹੀਂ ਵੀ ਹੁਣ ਸਾਰੇ ਸੰਗਤ ਨੂੰ ਬੇਨਤੀ ਕਰਦਾ, ਜੋ ਜੋ ਮੇਰੀ ਆਵਾਜ਼ ਸੁਣਦੇ ਆ, ਕਿ ਪਾਣੀ ਨੂੰ ਪਵਿੱਤਰ ਰੱਖਣ ਵਾਸਤੇ ਇਸ ਦੇ ਵਿੱਚ ਗੰਦ ਉਹਨੂੰ ਸਾਂਭੋ।
ਇਹਦਾ ਕੋਈ ਜੁਰਮਾਨਾ ਵੀ ਲਾਇਆ ਜਾਵੇ ਤਾਂ ਕਿ ਲੋਕਾਂ ਨੂੰ ਇਹ ਵੀ ਹੋਵੇ ਕਿ ਵੀ ਸਾਨੂੰ ਜੇ ਫੜੇ ਗਏ ਤਾਂ ਜੁਰਮਾਨਾ ਹੋਵੇ। ਜੇ CCTV ਕੈਮਰੇ ਸ਼ਹਿਰ 'ਚ ਲੱਗਣਗੇ ਤਾਂ ਇੱਥੇ CCTV ਕੈਮਰਿਆਂ ਦੇ ਵਿੱਚ ਵੀ ਜਿਹੜੇ ਲੋਕ ਸੁੱਟਦੇ ਨੇ ਤਾਂ ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਜੁਰਮਾਨਾ ਹੋਵੇ ਤਾਂ ਕਿ ਅਗਾਂਹ ਵਾਸਤੇ ਨਾ ਹੋਣ।
ਜੋ ਲੀਗਲ ਸਿਸਟਮ ਹੋਏਗਾ ਜੀ ਕਰਾਂਗੇ। ਮੈਂ ਤਾਂ ਬਲਕਿ ਆਹ ਹੁਣ ਜਿਹੜੀ ਅਸੀਂ ਇੱਥੇ ਸੈਰਗਾਹ ਬਣਾਉਣੀ ਹੈ, ਜਿਹੜੀ 2 ਕਰੋੜ 70 ਦੀ ਲਾਗਤ, 70 ਲੱਖ ਦੀ ਲਾਗਤ ਦੇ ਨਾਲ, ਇੱਥੇ ਵੀ ਜਿਹੜੇ ਟਰਾਲੀਆਂ ਵਾਲੇ ਲਾ ਜਾਂਦੇ ਆ ਰਾਤ ਬਰਾਤੇ, ਬਹੁਤ ਇੱਟਾਂ ਵੱਟੇ ਸਿੱਟੇ ਹੋਏ ਆ, ਜਿਹੜਾ ਗਾਰਬੇਜ ਹੈ। ਮੈਡਮ, ਮੇਰੀ ਰਾਏ ਹੈ ਵੀ ਜਿਹੜੇ ਇੱਥੇ ਆਪਣੇ ਪਿਕਟਾਂ ਦੇ ਬੰਦੇ ਹੋਣਗੇ, ਉਹਨਾਂ ਟਰਾਲੀਆਂ ਦਾ ਚਲਾਨ ਨਾ ਕਰਨ।
ਜਾਨਵਰ ਸਿੱਟੇ ਹੋਏ ਨੇ ਜੀ ਬਹੁਤ।
ਟਰਾਲੀ ਲੈ ਕੇ ਆਉਂਦਾ, ਰਜਿਸਟ੍ਰੇਸ਼ਨ ਫੜ ਲੈਣ, ਉਹਨੂੰ ਕਹਿਣ ਵੀ ਤੂੰ ਇੱਕ ਟਰਾਲੀ ਲੈ ਕੇ ਆਇਆ ਅਤੇ ਇੱਥੋਂ 10 ਟਰਾਲੀਆਂ ਚੱਕ, ਤੈਨੂੰ ਇਹੀ ਜੁਰਮਾਨਾ। ਇਸ ਦੇ ਨਾਲ ਜਿਹੜਾ ਨਾ ਉਹ ਆਪਣੇ ਆਪ ਹੀ ਹਟ ਜਾਣਗੇ, ਜਿਹਨੂੰ ਪਤਾ ਮੈਂ ਇੱਕ ਟਰਾਲੀ ਸਿੱਟਣ ਗਿਆ, 10 ਚੱਕਣੀਆਂ ਪੈਣਗੀਆਂ, ਇਹ ਗੰਦ ਪਾਉਣੋਂ ਹਟ ਜਾਣਗੇ।
ਗਿੱਲ ਸਾਹਿਬ, ਇੱਕ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ, ਇੱਕ ਟਾਈਮ ਹੀ ਮਿਲ ਰਿਹਾ, 2 ਮਹੀਨੇ ਹੋ ਗਏ ਨਹਿਰ ਬੰਦ ਨੇ।
ਮੈਂ ਤੁਹਾਡੇ ਨਾਲ ਸਹਿਮਤ ਹਾਂ। ਇੱਕ ਤਾਂ ਨਹਿਰ ਦੀ ਬੰਦੀ ਕਰਕੇ, ਬਾਕੀ 2010 ਤੋਂ ਲੈ ਕੇ 14 ਸਾਲ ਹੋ ਗਏ ਪਾਣੀ ਦੀ ਆਗੂਮੈਂਟੇਸ਼ਨ ਨਹੀਂ ਹੋਈ। ਜਿਹੜਾ ਅਸੀਂ ਪ੍ਰੋਜੈਕਟ ਹੈ ਜਿਹੜਾ ਸਾਡਾ ਬਠਿੰਡੇ ਦਾ ਪ੍ਰੋਜੈਕਟ ਅੰਮ੍ਰਿਤ 3, ਅੰਮ੍ਰਿਤ ਸਕੀਮ 3 'ਚ ਸੀ, ਜਿਹੜਾ ਹਜੇ 2 ਸਾਲ ਬਾਅਦ ਸਾਡੇ ਕਿਤੇ ਲਿੰਕ 'ਚ ਆਉਣਾ ਸੀ। ਮੈਂ ਖੁਦ ਜਾ ਕੇ CM ਸਾਹਿਬ ਨਾਲ, ਸੈਕਟਰੀ ਲੋਕਲ ਬਾਡੀ ਨਾਲ, DC ਸਾਹਿਬ ਬੈਠੇ ਆ, ਇਹਨਾਂ ਨਾਲ ਸਾਰਿਆਂ ਨਾਲ ਰਾਏ ਕਰਕੇ ਉੱਦਮ ਕੀਤਾ ਔਰ ਉਹਨੂੰ ਅੰਮ੍ਰਿਤ ਸਕੀਮ 2 'ਚ ਪਵਾ ਲਿਆ। ਉਹਦਾ ਸਰਵੇ ਚਾਲੂ ਹੋ ਗਿਆ। 75 ਕਰੋੜ ਦਾ ਉਹ ਪ੍ਰੋਜੈਕਟ ਹੈ। ਬੜੀ ਜਲਦੀ ਇੱਕ ਦੋ ਮੀਟਿੰਗਾਂ ਹੋਣੀਆਂ ਨੇ। ਅਸੀਂ ਜਿਹੜੀ ਝੀਲ ਨੰਬਰ 1 ਲੈ ਕੇ ਸ਼ਹਿਰ ਦੇ ਲਈ ਪਾਣੀ 2050 ਤੱਕ ਦਾ ਪ੍ਰਬੰਧ ਕਰ ਰਹੇ ਹਾਂ ਔਰ ਦੋ ਟਾਈਮ ਦਾ ਪਾਣੀ ਜਿਹੜਾ ਮਿਲਣਾ ਚਾਹੀਦਾ।
ਜੀ ਸਰ, ਅਗਰ ਬਾਰਿਸ਼ ਦੇ ਪਾਣੀ ਦੀ ਗੱਲ ਕਰੀ ਜਾਈਏ, ਸ਼ਹਿਰ ਦੇ ਵਿੱਚ ਜਿਹੜਾ ਬਾਰਿਸ਼ ਦਾ ਪਾਣੀ ਕਾਫੀ ਇਕੱਠਾ ਹੋ ਜਾਂਦਾ ਹੈਗਾ, ਉਹਦੇ ਬਾਰੇ ਥੋੜ੍ਹਾ।
ਦੇਖੋ, ਸ਼ਹਿਰ ਜਿਹੜਾ ਕੱਪ ਦੀ ਤਰ੍ਹਾਂ ਹੈ। ਬਠਿੰਡੇ ਦੇ ਵਿੱਚ ਕੋਈ ਗ੍ਰੈਵਿਟੀ ਫਲੋ ਤਾਂ ਹੈ ਨਹੀਂ। ਇਹ ਔਡ ਈਵਨ ਹੈ, ਕਿਤੇ 20 ਫੁੱਟ ਉੱਚਾ, ਕਿਤੇ ਨੀਵਾਂ। ਸਾਡੇ ਨੈਚੁਰਲ ਫਲੋ ਹੈ ਨਹੀਂ ਕਿਤੇ। ਸਾਡੇ ਪੰਪਿੰਗ ਨਾਲ ਅਸੀਂ ਚੱਕ ਕੇ ਸੁੱਟਦੇ ਹਾਂ। ਕੋਸ਼ਿਸ਼ ਕਰੀਦੀ ਹੈ ਜਦੋਂ ਬਾਰਿਸ਼ਾਂ ਆਉਂਦੀਆਂ ਨੇ, ਬਾਹਰ ਜਿਹੜਾ ਪੰਪਿੰਗ ਫਲੋ ਹੈ ਉਹਦੀ ਤਾਂ ਇੱਕ ਕਪੈਸਿਟੀ ਹੈ ਵੀ ਕਿੰਨੇ ਕਿਊਸਕ ਫੁੱਟ ਜਿਹੜਾ ਪਾਣੀ ਚੱਕ ਕੇ ਬਾਹਰ ਸਿੱਟੂਗਾ, ਪਰ ਪਰਮਾਤਮਾ ਨੇ ਜਿਹੜਾ ਸਿੱਟਣਾ ਉਹ ਬਿਨਾਂ ਪੁੱਛਿਆਂ ਸਿੱਟਦਾ। ਕਿੰਨੇ ਕਿਊਸਕ ਹੈ, ਇੱਕਦਮ ਨਹੀਂ ਖੋਲ੍ਹਿਆ ਜਾ ਸਕਦਾ। ਉਸ ਦੇ ਯਤਨ ਜਾਰੀ ਨੇ।
ਪਾਣੀ ਜਿਹੜਾ ਹੈਗਾ ਉਹਦੇ।
ਉਸੇ ਦੀ ਗੱਲ ਦੱਸ ਕੇ ਹਟੇ ਜੀ, 75 ਕਰੋੜ ਦਾ ਪ੍ਰੋਜੈਕਟ ਆ ਉਹ। ਉਹਦਾ ਜਿਹੜਾ ਕੇਸ ਹੈ ਚਲਿਆ ਗਿਆ। ਉਹਦੇ ਸਰਵੇ ਜਿਹੜਾ ਹੈਗਾ ਸ਼ਾਹ ਐਂਡ ਸ਼ਾਹ ਕੰਪਨੀ ਉਹਨੇ ਸ਼ੁਰੂ ਵੀ ਕਰਤਾ। ਬੜੀ ਜਲਦੀ ਜਿਹੜੇ ਬਠਿੰਡੇ ਦੇ ਲੋਕ ਇਸ ਪ੍ਰੋਜੈਕਟ ਨੂੰ ਪਾਉਣਗੇ।
ਇਹ ਪ੍ਰੋਜੈਕਟ ਹੈ ਹੀ ਆਮ ਲੋਕਾਂ ਦੇ ਲਈ। ਇਹਦੇ 'ਚ ਸਾਡੇ MLA Bathinda urban ਜਗਰੂਪ ਗਿੱਲ sir, DC Shaukat Ahmed ਪਰੇ ਔਰ ਸਾਡੀ ਟੀਮ ਨੇ ਕਾਫੀ ਵਾਰ ਸਾਡੀ ਡਿਸਕਸ਼ਨਸ ਹੋਈਆਂ ਕਿ ਜੋ ਸਾਡਾ ਸਟਰੀਟ ਲੈਵਲ ਕ੍ਰਾਈਮ ਜਿਹੜਾ ਆਮ ਨਾਗਰਿਕ ਨੂੰ ਅਫੈਕਟ ਕਰਦਾ ਹੈ, ਅਸੀਂ ਉਹਦੀ ਸੈਂਸ ਆਫ ਕੌਨਫੀਡੈਂਸ ਪਬਲਿਕ 'ਚ ਲਿਆਉਣ ਲਈ ਇਹਨਾਂ ਏਰੀਆਜ਼ ਨੂੰ, ਜਿਵੇਂ ਕਿ ਅੱਜ ਤੁਹਾਨੂੰ ਬਾਰ-ਬਾਰ ਇੱਥੇ ਫੰਕਸ਼ਨ 'ਚ ਵੀ ਦੱਸਿਆ ਗਿਆ ਕਿ ਜਿਹੜੇ ਆਪਣੇ ਇਸ ਬਠਿੰਡਾ ਸ਼ਹਿਰੀ ਇਲਾਕੇ ਦੇ ਅਸੀਂ ਪੁਰਾਣੇ ਕ੍ਰਾਈਮ ਗ੍ਰਾਫ ਨੂੰ ਸਾਰਾ ਟਰੈਕ ਕੀਤਾ ਔਰ ਦੇਖਿਆ ਕਿ ਇਹ ਜਿਹੜੇ ਚਾਰ ਮੇਨ ਏਰੀਆਜ਼ ਹੈ ਜਿੱਥੋਂ ਕ੍ਰਿਮੀਨਲ ਜ਼ਿਆਦਾ ਐਂਟਰੀ ਐਗਜ਼ਿਟ ਹੁੰਦਾ ਹੈ, ਉਹਨਾਂ ਏਰੀਆਜ਼ ਨੂੰ ਅਸੀਂ ਪਲੱਗ ਕਰਨ ਲਈ ਇੱਥੇ ਚਾਰ ਪਿਕੇਟਸ ਆਈਡੈਂਟੀਫਾਈ ਕਰਕੇ ਅੱਜ ਇੰਸਟਾਲ ਕੀਤੇ ਹੈਗੇ। ਇੱਕ ਏਰੀਆ ਜਿੱਥੇ ਅਸੀਂ ਖੜ੍ਹੇ ਹੈ ਗੁਰੂਕੁਲ ਰੋਡ ਹੋ ਗਿਆ, ਤੋਬਿਆਨਾ ਏਰੀਆ ਹੋ ਗਿਆ, ਫਿਰ ਰੇਲਵੇ ਕਾਲੋਨੀ ਜਿੱਥੇ ਹੈਗੀ ਹੈ ਤੇ ਤੀਸਰਾ ਆਪਣਾ ਤੋਬਿਆਨਾ ਹੋ ਗਿਆ, ਤਾਂ ਤੀਸਰਾ ਆਪਣਾ ਸੰਤਪੁਰਾ, ਔਰ ਇੱਕ ਅਸੀਂ ਬਹਿਮਨਪੁਰ ਏਰੀਆ 'ਚ ਹਾਈਟੈਕ ਨਾਕਾ ਵੀ ਇਸਟੈਬਲਿਸ਼ ਕੀਤਾ ਜਿੱਥੇ ਸਾਡੇ CCTV cameras ਵੀ ਲੱਗੇ। ਸੋ ਇੱਥੇ ਸਾਡੀ ਜਿਹੜੀ PCR ਦੀ ਟੀਮ ਆਲਰੇਡੀ ਬੜਾ ਵਧੀਆ ਕੰਮ ਕਰ ਰਹੀਆਂ ਸੀਗੀਆਂ, ਉਹਨਾਂ ਦੀ ਟੀਮਸ ਦਾ ਕਾਈਂਡ ਆਫ ਹਾਲਟਿੰਗ ਪੁਆਇੰਟ ਹੋਏਗਾ ਜਿੱਥੇ ਇਹ ਸਟਰੀਟ ਲੈਵਲ ਕ੍ਰਾਈਮ ਜਿਵੇਂ ਸਨੈਚਿੰਗ ਹੋ ਗਈ, ਕੋਈ ਮੋਬਾਈਲ, ਕੋਈ ਪਰਸ ਸਨੈਚ ਹੋ ਗਿਆ ਜਾਂ ਕੋਈ ਪੈਟੀ ਲੈਵਲ ਦਾ ਡਰੱਗਸ ਦੀ ਕੋਈ ਸੇਲ ਹੁੰਦੀ ਹੈ, ਇਹਨਾਂ ਸਾਰੇ ਕ੍ਰਾਈਮਸ ਨੂੰ ਠੱਲ੍ਹ ਪਾਉਣ ਲਈ ਇਹਨਾਂ ਨੂੰ ਯੂਟੀਲਾਈਜ਼ ਕੀਤਾ ਜਾਏਗਾ। ਔਰ ਸੌਰੀ, ਮੁਲਾਜ਼ਮ ਜੀ ਜਿਹੜੇ PCR ਵਾਲੇ ਹੈਗੇ ਉਹਨਾਂ ਨੂੰ ਹੀ ਅਸੀਂ ਨਫਰੀ ਯੂਜ਼ ਕਰਾਂਗੇ। ਉਹਨਾਂ ਦੀ ਹਾਲਟਿੰਗ ਲਈ ਹੀ ਇਹ ਪਿਕੇਟਸ ਬਣਾਏ ਗਏ ਆ, ਜਿਹੜੇ ਜਿਵੇਂ ਕਿ ਕੋਈ ਪੁਲਿਸ ਪੋਸਟ ਪਹਿਲਾਂ ਹੁੰਦੀਆਂ ਸੀ, ਉਹਨਾਂ ਦਾ ਨਿਊ ਅਪਡੇਟਡ ਵਰਜ਼ਨ ਕਹਿ ਲਓ। ਸੋ ਪੁਲਿਸ ਸਾਡੀ ਕੋਈ ਇਹਦੇ 'ਚ ਨਵੀਂ ਨਹੀਂ ਹੈ, ਬਟ ਉਹਨਾਂ ਦੇ ਏਰੀਆਜ਼ ਈਅਰ ਮਾਰਕ ਹੋ ਗਏ ਜਿੱਥੇ ਉਹ ਸਟੇਸ਼ਨ ਹੋਣਗੇ। ਸੋ ਇਹ ਪਬਲਿਕ ਦੀ ਜਿਹੜੀ ਸਪੈਸ਼ਲੀ MLA ਸਾਹਿਬ ਨੂੰ ਬਹੁਤ ਗਰਾਊਂਡ ਲੈਵਲ ਫੀਡਬੈਕ ਮਿਲਦੀ ਰਹੀ, ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤੀ, ਤਾਂ ਅਸੀਂ ਉਹਨੂੰ ਹੀ ਐਗਜ਼ੀਕਿਊਟ ਕੀਤਾ। ਇਸ ਦੇ ਨਾਲ ਨਾਲ ਜਿਵੇਂ ਕਿ ਅਸੀਂ ਦੱਸਿਆ ਕਿ ਅਸੀਂ ਆਪਣੇ ਬਠਿੰਡਾ ਸ਼ਹਿਰ 'ਚ thanks to DC ਸਾਹਿਬ ਨੇ ਬਹੁਤ ਸਾਨੂੰ ਪ੍ਰੋਐਕਟਿਵਲੀ ਔਰ MLA ਸਾਹਿਬ ਨੇ ਜੋ ਸੁਜੈਸ਼ਨ ਦਿੱਤੀਆਂ, ਉੱਥੇ ਅਸੀਂ ਇੱਦਾਂ ਦੇ 30 ਪੁਆਇੰਟ ਆਪਣੇ ਬਠਿੰਡਾ ਸ਼ਹਿਰੀ ਏਰੀਆ ਦੇ ਆਈਡੈਂਟੀਫਾਈ ਕੀਤੇ ਜਿੱਥੇ ਅਸੀਂ ਹਾਈ ਕੁਆਲਿਟੀ ਦੇ ਕੈਮਰੇ ਲਾਉਣ ਵਾਲੇ ਆ thanks to government funding.
ਤੇ ਉਸ ਤੋਂ ਬਾਅਦ ਅੱਜ ਅਸੀਂ ਮੌਕੇ ਤੇ ਹੀ MLA ਸਾਹਿਬ ਨੂੰ ਰਿਕੁਐਸਟ ਕਰਕੇ ਔਰ DC ਸਾਹਿਬ ਨੇ ਵੀ ਹਾਮੀ ਭਰੀ ਹੈ ਕਿ ਅਸੀਂ 50 ਕੁ ਲੱਖ ਹੋਰ ਫੰਡਸ ਇਹਨਾਂ ਤੋਂ ਲੈ ਕੇ ਹੋਰ ਆਪਣੇ ਸ਼ਹਿਰੀ ਏਰੀਆ ਦੇ ਕੋਸ਼ਿਸ਼ ਕਰਾਂਗੇ ਕਿ ਸਾਰਾ ਹੀ ਏਰੀਆ ਜਿਹੜਾ ਸੈਂਸਿਟਿਵ ਐਂਟਰੀ ਐਗਜ਼ਿਟ ਪੁਆਇੰਟਸ ਹੈ, ਉਹਨਾਂ ਨੂੰ ਅਸੀਂ ਕੈਮਰੇ ਤੋਂ ਕਵਰ ਕਰ ਲਈਏ ਔਰ ਇਹਦੀ ਸਾਰੀ ਜਿਹੜੀ ਕੈਮਰੇ ਦੀ ਫੁਟੇਜ ਹੈ, ਉਹ ਸਾਡੇ ਪੁਲਿਸ ਕੰਟਰੋਲ ਰੂਮ 'ਚ ਜਾਏਗੀ, ਜਿੱਥੇ ਸਾਡੀ ਟੀਮ ਆਲਰੇਡੀ ਬੈਠੀ ਹੈ ਤੇ ਉੱਥੇ ਇਹਨੂੰ ਵਾਚ ਕੀਤਾ ਜਾਏਗਾ।
ਮੈਡਮ, ਟ੍ਰੈਫਿਕ ਬੜੀ ਵੱਡੀ ਸਮੱਸਿਆ ਜੀ, ਖਾਸ ਕਰਕੇ ਜਿਹੜਾ ਰੇਲਵੇ ਸਟੇਸ਼ਨ ਦਾ ਏਰੀਆ, ਉੱਥੇ ਈ ਰਿਕਸ਼ਾ ਇੰਨੇ ਕੁ ਜ਼ਿਆਦਾ ਹੁੰਦੇ ਨੇ ਕਿ ਲੰਘਣਾ ਵੀ ਮੁਸ਼ਕਿਲ ਆ ਉੱਥੋਂ।
ਦੇਖੋ ਜੀ, ਅੱਜ ਜਿਹੜਾ ਸਾਡਾ ਫੰਕਸ਼ਨ ਹੈ ਉਹ ਪਿਕਟਸ ਲਈ ਸੀਗਾ, ਬਟ ਟ੍ਰੈਫਿਕ ਦੀ ਅਸੀਂ ਕੁਝ ਹੋਰ ਵੀ ਮੈਨ ਪਾਵਰ ਥੋੜੀ ਔਗਮੈਂਟ ਕਰ ਰਹੇ ਹਾਂ। ਪਿੱਛੇ ਸਾਡੀ ਕੁਝ ਕੁਝ ਇੱਦਾਂ ਦੀ ਡਿਊਟੀਆਂ ਆਈਆਂ ਜਿਹਦੇ 'ਚ ਮੈਨ ਪਾਵਰ ਜਾਂਦੀ ਰਹੀ, ਬਟ ਅਸੀਂ ਰੂਟੀਨ 'ਚ ਸਾਨੂੰ ਟ੍ਰੈਫਿਕ ਦੀ ਜੋ ਵੀ ਕੰਪਲੇਂਟਸ ਆਉਂਦੀਆਂ, ਅਸੀਂ ਕੋਸ਼ਿਸ਼ ਕਰ ਰਹੇ ਕਿ ਉਹਦੀ ਵੀ ਠੱਲ ਪਾਈਏ। ਬਟ ਅੱਜ ਸਾਡਾ ਜਿਹੜਾ ਪ੍ਰੋਗਰਾਮ ਸੀਗਾ ਉਹ ਪਿਕਟਸ ਦੀ ਲਾਂਚ ਦਾ ਸੀ।
ਇੱਥੇ ਬਹੁਤ ਦੇਰ ਤੋਂ ਚੌਂਕੀ ਦੀ ਜਿਹੜੀ ਆ ਮੰਗ ਸੀਗੀ ਕਿ ਵੀ ਇਸ ਏਰੀਆ ਦੇ ਵਿੱਚ ਇੱਕ ਚੌਕੀ ਬਣੇ, ਪੁਲਿਸ ਚੌਕੀ, ਕਿਉਂਕਿ ਏਰੀਆ ਬਹੁਤ ਵੱਡਾ ਹੋ ਗਿਆ ਜੀ ਤੇ ਲੋਕ ਜੇ ਥਾਣੇ ਜਾਂਦੇ ਨੇ ਤਾਂ ਇੱਥੋਂ ਥਾਣਾ 3-4 ਕਿਲੋਮੀਟਰ ਪੈ ਜਾਂਦਾ ਜੀ ਔਰ ਉਹਦਾ ਵੀ ਸਾਰਾ ਰਸਤਾ ਟੁੱਟਿਆ ਹੋਇਆ।
ਅੱਛਾ ਜੀ। ਚੌਂਕੀ ਦੀ ਜੀ ਜੋ ਇਸ ਤਰ੍ਹਾਂ ਸਿੱਧਾ ਨਹੀਂ ਬਣਦੀ ਹੈ, ਇਹਨਾਂ ਦਾ ਪੂਰਾ ਪ੍ਰੋਸੀਜਰ ਹੁੰਦਾ, ਬਟ ਜਿਸ ਤਰ੍ਹਾਂ ਦੀ ਡਿਮਾਂਡ ਹੈ ਤਾਂ ਅਸੀਂ ਲੈ ਕੇ ਏਰੀਆ ਦਾ ਸਾਰੀ ਪੋਪੂਲੇਸ਼ਨ ਸਾਰਾ ਕੁਝ ਲੈ ਕੇ ਭੇਜਣਾ ਪੈਂਦਾ ਸਰਕਾਰ ਨੂੰ, ਫਿਰ ਉਹਦੀ ਨੋਟੀਫਿਕੇਸ਼ਨ ਹੁੰਦੀ ਹੈ। ਬਟ ਜਿਸ ਤਰ੍ਹਾਂ ਦੀ ਡਿਮਾਂਡ ਚੱਲ ਰਹੀ ਹੈ, ਮੈਂ ਪਤਾ ਕਰ ਲੂੰਗੀ, ਕੀ ਪਤਾ ਕੋਈ ਸਾਡੇ ਕੋਲ ਕੋਰਸਪੋਂਡੈਂਸ ਹੋਏ, ਫਿਰ ਵੀਲ ਐਕਟ ਅਕੋਰਡਿੰਗ।